ਰਾਮ ਸਰੂਪ ਅਣਖੀ ਦੀ ਕਹਾਣੀ ਔਰਤਾਂ ਦਾ ਵਪਾਰੀ। ਲਾਲਾ ਜਦ ਪੂਰਾ ਘੂਕਰ ਗਿਆ, ਉਹ ਘਰ ਆ ਕੇ ਮਸਾਂ ਹੀ ਰਾਤ ਕੱਟਦਾ। ਹੁਣ ਉਹ ਉਹਨਾਂ ਮੁੰਡਿਆਂ ਦੀ ਢਾਣੀ 'ਚ ਰਹਿੰਦਾ ਜਿਹੜੇ ਘਰ ਦੇ ਕੰਮ ਦਾ ਡੱਕਾ ਨਹੀਂ ਸੀ ਤੋੜਦੇ। ਸਾਰਾ ਦਿਨ ਸੱਥ ਵਿੱਚ ਖੁੰਢਾਂ 'ਤੇ ਬੈਠੇ ਰਹਿੰਦੇ, ਜਾਂ ਤਾਂ ਤਾਸ਼ ਖੇਡਦੇ ਜਾਂ ਆਉਂਦੀ ਜਾਂਦੀ ਤੀਵੀਂ ਵੱਲ ਝਾਕ ਕੇ ਮੁੱਛਾਂ ਨੂੰ ਵੱਟ ਦਿੰਦੇ। ਆਥਣ ਨੂੰ ਘਰ ਦੀ ਕੱਢੀ ਸ਼ਰਾਬ ਪੀਂਦੇ, ਕੁੜਤਾ ਚਾਦਰਾ ਤੇ ਸਾਫਾ ਚਿੱਟੇ ਸਫ਼ੈਦ ਲਾਜਵਰ ਦੇ ਕੇ ਰੱਖਦੇ ਤੇ ਕਿਤੇ ਮੈਲ ਦਾ ਚੌ ਨਾ ਲੱਗਣ ਦਿੰਦੇ। ਨਾਲ ਦੇ ਪਿੰਡ ਵਾਲਾ ਕੀਚਰ ਬਦਮਾਸ਼ ਇੱਕ ਦਿਨ ਉਹਨਾਂ ਕੋਲੇ ਇੱਕ ਤੀਵੀਂ ਲੈ ਆਇਆ। ਕੀਚਰ ਨੇ ਉਸ ਤੀਵੀਂ ਸਮੇਤ ਲਾਲੇ ਹੁਰਾਂ ਕੋਲ ਤਿੰਨ ਰਾਤਾਂ ਕੱਟੀਆਂ। ਤਿੰਨ ਦਿਨ ਬੱਕਰਾ ਸ਼ਰਾਬ ਉੜਦੀ ਰਹੀ। ਉਹ ਤੀਵੀਂ ਕੀਚਰ ਨੇ ਸੌ ਮੀਲ ਤੋਂ ਕਿਤੋਂ ਉਧਾਲ ਕੇ ਲਿਆਂਦੀ ਸੀ ਤੇ ਚੌਥੇ ਦਿਨ ਕੀਚਰ ਨੇ ਲਾਲੇ ਨੂੰ ਵਿੱਚ ਪਾ ਕੇ ਉੱਥੇ ਇੱਕ ਫੌਜੀ ਪੈਨਸ਼ਨੀਏ ਨੂੰ ਦੋ ਸੌ ਰੁਪਈਏ ਦੀ ਵੇਚ ਤੀ। ਲੰਡੇ ਨੂੰ ਖੁੰਡਾ ਕਹਿੰਦੇ ਆ, ਸੌ ਕੁੰਡ ਦਾ ਵਿੰਗ ਪਾ ਕੇ ਮਿਲ ਹੀ ਜਾਂਦਾ ਏ। ਲਾਲਾ ਵੀ ਕੀਚਰ ਦਾ ਪੂਰਾ ਜੁੰਡੀਦਾਰ ਹੋ ਗਿਆ। ਕੀਚਰ ਤਾਂ ਅੱਧਖੜ ਸੀ, ਪਰ ਲਾਲਾ ਛਟੀ ਆਂਗੂੰ ਗੱਭਰੂ ਸੀ। ਹੁਣ ਉਹ ਦੋਵੇਂ ਜਿੱਥੇ ਜਾਂਦੇ ਇਕੱਠੇ ਜਾਂਦੇ ਸੀ। ਇੱਕ ਵਾਰੀ ਉਹ ਛਪਾਰ ਦੇ ਮੇਲੇ ਗਏ। ਮੁੜਦੇ ਹੋਏ ਉਹਨਾਂ ਨੇ ਰਾਹ 'ਚ ਇੱਕ ਪਿੰਡ ਰਾਤ ਕੱਟੀ। ਉੱਥੇ ਉਹਨਾਂ ਦੀ ਕੋਈ ਮਾੜੀ ਮੋਟੀ ਸਿਆਣ ਬਿਆਣ ਸੀ, ਜਿਨ੍ਹਾਂ ਦੇ ਘਰ ਰਾਤ ਕੱਟੀ। ਉਹਨਾਂ ਦੇ ਗੁਆਂਢ 'ਚ ਇੱਕ ਜੁਲਾਹੇ ਦਾ ਘਰ ਸੀ। ਜੁਲਾਹਾ ਤਾਂ ਖਾਂਗੂ ਜਿਹਾ ਸੀ, ਪਰ ਜੁਲਾਹੀ ਪੂਰੀ ਤੇਜ਼ ਤਰਾਰ। ਅੱਖਾਂ 'ਚ ਹੀ ਹੱਸਦੀ ਦੇਖ ਕੇ ਕੀਚਰ ਨੇ ਲਾਲੇ ਨੂੰ ਸਿੰਗਾਰ ਦਿੱਤਾ, "ਮੇਰੇ 'ਚ ਤਾਂ ਹੁਣ ਦਮ ਨਹੀਂ, ਤੂੰ ਛੇੜ ਕੇ ਦੇਖ।" ਲਾਲੇ ਅਰਗੇ ਜਵਾਨ ਨੂੰ ਦੇਖ ਕੇ ਜੁਲਾਹੀ ਦੀ ਚਾਂਦ ਨਿਕਲ ਗਈ। ਦੂਜੇ ਦਿਨ ਵੀ ਉੱਥੇ ਹੀ ਰਹੇ। ਅੱਧੀ ਰਾਤ ਟੱਪੇ ਤੋਂ ਦਿਨ ਚੜ੍ਹਦੇ ਨੂੰ ਉਹਨਾਂ ਨੇ ਜੁਲਾਹੀ ਪਿੰਡ ਲਿਆਂਦੀ। ਮਸਾਂ ਇੱਕ ਦੋ ਦਿਨ ਰੱਖ ਕੇ ਫਿਰ ਪਤਾ ਨਹੀਂ ਕਿੱਧਰ ਚੜ੍ਹਾ ਦਿੱਤੀ। ਕੀਚਰ ਨੇ ਲਾਲੇ ਨੂੰ ਪੂਰਾ ਹੱਥ ਦੇ ਦਿੱਤਾ। ਉਹਨੂੰ ਭੁੱਸ ਪੈ ਗਿਆ। ਹੁਣ ਉਹ ਸੌ ਸੌ ਕੋਹ ਦੂਰ ਨਿਕਲ ਜਾਂਦੇ। ਇਕੱਲਾ ਦੁਕੱਲਾ ਆਦਮੀ ਦੇਖ ਕੇ ਨਾਲ ਤੀਵੀਂ ਹੁੰਦੀ ਤਾਂ ਖੋਹ ਲੈਂਦੇ, ਆਦਮੀ ਨੂੰ ਕੁੱਟ ਕੇ ਸੁੱਟ ਜਾਂਦੇ, ਕਿਸੇ ਨੂੰ ਦਰਖ਼ਤ ਨਾਲ ਨੂੜ ਆਉਂਦੇ, ਤੀਵੀਂ ਨੂੰ ਆਪਣੇ ਪਿੰਡ ਵੱਲ ਲੈ ਆਉਂਦੇ। ਤੀਵੀਂ ਨੂੰ ਪੰਜ ਦਸ ਦਿਨ ਰੱਖਦੇ, ਫਿਰ ਵੇਚ ਦਿੰਦੇ। ਹੁਣ ਉਹਨਾਂ ਨੇ ਵਪਾਰ ਏ ਬਣਾ ਲਿਆ। ਲਾਲੇ ਨਾਲ ਕੋਈ ਤੀਵੀਂ ਫਸ ਜਾਂਦੀ ਤਾਂ ਉਹਨੂੰ ਕੱਢ ਲਿਆਉਂਦੇ। ਹੁਣ ਉਹ ਯੂਪੀ, ਬੀਕਾਨੇਰ ਤੇ ਅੰਬਾਲੇ ਵੱਲੋਂ ਵੀ ਤੀਵੀਆਂ ਹੋਰ ਬਦਮਾਸ਼ਾਂ ਤੋਂ ਸਸਤੇ ਮੁੱਲ ਲੈ ਕੇ ਏਧਰ ਲੈ ਆਉਂਦੇ, ਨਫ਼ਾ ਕੱਢ ਕੇ ਵੇਚ ਦਿੰਦੇ। ਪੰਜ ਛੇ ਸਾਲ ਉਹ ਦੋਵੇਂ ਇਸੇ ਤਰ੍ਹਾਂ ਕਰਦੇ ਰਹੇ। ਕੀਚਰ ਨੇ ਇੱਕ ਵਾਰੀ ਐਸਾ ਪਾਣੀ ਚਾੜ੍ਹਾ ਨਿਕਲਿਆ, ਉਹ ਮੰਜੇ ਤੋਂ ਹੀ ਮੁੜ ਕੇ ਨਾ ਉੱਠ ਸਕਿਆ। ਲਾਲਾ ਕੀਚਰ ਨਾਲੋਂ ਚੜ੍ਹਿਆ ਹੋਇਆ ਸੀ ਇਲਾਕੇ 'ਚ ਤੇ ਹੋਰ ਦੂਰ ਦੂਰ ਤਾਈਂ ਵੀ ਉਹਨੂੰ ਅੱਡਿਆਂ ਦਾ ਪਤਾ ਸੀ। ਉਹਨੇ ਆਪਣੇ ਨਾਲ ਨੇੜੇ ਦੇ ਪਿੰਡੋਂ ਇੱਕ ਹੋਰ ਜਵਾਨ ਨੂੰ ਸ਼ਿੰਗਾਰ ਲਿਆ। ਉਹਨਾਂ ਨੇ ਕਿੰਨੀਆਂ ਹੀ ਤੀਵੀਆਂ ਇੱਧਰ ਉੱਧਰ ਕੀਤੀਆਂ, ਕਈਆਂ ਦੇ ਘਰ ਉਜਾੜੇ ਤੇ ਕਈਆਂ ਦੇ ਘਰ ਵਸਾਏ।
ਰਿਟਾਇਰ ਫ਼ੌਜੀ, ਆਸ ਮੁਕਾ ਬੈਠੇ ਆਦਿ ਵੀ ਛੜੇ ਕਈ ਅੰਗਹੀਣ ਪਰਨਾਲੇ ਵਾਲੇ ਬੰਦੇ ਲਾਲੇ ਨੂੰ ਸੁਆਲ ਪਾਈ ਰੱਖਦੇ, ਪੁਲਿਸ ਨਾਲ ਮਿਲ ਕੇ। ਇਹਨਾਂ ਦਾ ਪੁਲਿਸ ਨੂੰ ਖੁਸ਼ ਕਰਨ ਦਾ ਤੇ ਉਹਨਾਂ ਨੂੰ ਧੋਖਾ ਦੇਣ ਦੇ ਸਾਰੇ ਢੰਗ ਉਹਨੂੰ ਆਉਂਦੇ ਸੀ। ਪਿੰਡ ਦੇ ਲੋਕ ਕਹਿੰਦੇ ਹੁੰਦੇ, "ਲਾਲਾ ਤਾਂ ਥਾਣੇਦਾਰ ਦਾ ਵੀ ਪਿਓ ਐ, ਉਹਨੂੰ ਕੌਣ ਹੱਥ ਪਾਵੇ?" ਲਾਲੇ ਹੁਰੀਂ ਇੱਕ ਵਾਰੀ ਕਾਲਕਿਆਂ ਦਾ ਮੇਲਾ ਵੇਖਣ ਗਏ। ਉੱਥੇ ਇੱਕ ਪੰਜਾਹ-ਪਚਵੰਜਾ ਸਾਲਾਂ ਦਾ ਬੰਦਾ ਸੀ। ਉਹ ਬਰਮਾ ਤੋਂ ਚੰਗੇ ਪੈਸੇ ਕਮਾ ਕੇ ਲਿਆਇਆ ਸੀ। ਪਿੰਡ ਆ ਕੇ ਉਹਨੇ ਜ਼ਮੀਨ ਖ਼ਰੀਦ ਲਈ ਤੇ ਪੱਕਾ ਵਧੀਆ ਮਕਾਨ ਵੀ ਪਾ ਲਿਆ। ਪੈਸੇ ਵਾਲਾ ਬੰਦਾ ਹੋਣ ਕਰਕੇ ਉਹਦਾ ਵਿਆਹ ਵੀ ਹੋ ਗਿਆ। ਉਹਦੀ ਘਰਵਾਲੀ ਮਸਾਂ ਬਾਈ-ਤੇਈ ਸਾਲ ਦੀ ਸੀ। ਮਾਪਿਆਂ ਨੇ ਕੁੜੀ ਦਾ ਮੋਟਾ ਪੈਸਾ ਲਿਆ ਸੀ ਤੇ ਲਾਲਾ ਉਹਨਾਂ ਦੇ ਘਰ ਪਹਿਲਾਂ ਵੀ ਦੋ-ਚਾਰ ਵਾਰੀ ਆ ਚੁੱਕਿਆ ਸੀ। ਬਰਮਾ ਵਾਲਾ ਉਹ ਆਦਮੀ ਆਏ-ਗਏ ਦੀ ਸ਼ਰਾਬ ਨਾਲ ਚੰਗੀ ਸੇਵਾ ਕਰਦਾ। ਲਾਲਾ ਆਪਣੀ ਤਾੜ 'ਚ ਰਹਿੰਦਾ। ਉਹਨੂੰ ਪਤਾ ਲੱਗ ਗਿਆ ਵੀ ਏਸ ਤੀਵੀਂ ਨੂੰ ਝੋਰਾ ਜ਼ਰੂਰ ਐ। ਕੀ ਕਰਾਂ ਪਰਾਂਦੇ ਨੂੰ, ਜੋਬਨ ਰੁੜ੍ਹਦੇ ਜਾਂਦੇ ਨੂੰ। ਲਾਲਾ ਬੇਲੀ ਅਰਗਾ ਜੁਆਨ, ਉਹਨੂੰ ਮਸਾਂ ਥਿਆਇਆ ਸੀ। "ਤੂੰ ਮੈਨੂੰ ਇਸ ਗਾਰ 'ਚੋਂ ਕੱਢ ਲੈ।" ਉਸ ਤੀਵੀਂ ਨੇ ਲਾਲੇ ਨੂੰ ਸੁਆਲ ਕੀਤਾ। "ਮੈਂ ਕਦ ਤੈਨੂੰ ਨਾਂਹ ਕੀਤੀ ਐ?" ਲਾਲੇ ਦੇ ਦਿਲ ਦੀ ਗੱਲ ਸੀ। "ਚੱਲ ਪਹਿਰ ਦੇ ਤੜਕੇ ਨਿਕਲ ਚੱਲੀਏ, ਤੀਵੀਂ ਪੱਕੀ ਤਿਆਰ ਹੋ ਗਈ। ਘੋੜੀ ਵੀ ਨਾਲੇ ਲੈ ਚੱਲੀਏ, ਹਵਾ ਬਣਾ ਦਊ।" ਲਾਲਾ ਉਹਦੇ ਘਰ ਦਾ ਜਿਵੇਂ ਸਭ ਕੁਝ ਹੂੰਝਣਾ ਚਾਹੁੰਦਾ ਸੀ। "ਇੱਕ ਕੌਲ ਮੇਰੇ ਨਾਲ ਤੂੰ ਕਰ ਕਿ ਤੂੰ ਆਪ ਮੈਨੂੰ ਵਸਾਏਂਗਾ। ਦੇਖੀਂ ਮੈਨੂੰ ਦਗ਼ਾ ਨਾ ਦੇਈਂ।" ਭੂਰੋ ਨੇ ਆਪਣੇ ਹੱਥੋਂ ਛਾਪ ਕੱਢ ਕੇ ਲਾਲੇ ਦੀ ਚੀਚੀ 'ਚ ਸ਼ਿੰਗਾਰ ਦਿੱਤੀ। ਲਾਲੇ ਨੇ ਆਪਣਾ ਕੜਾ ਲਾਹ ਕੇ ਭੂਰੋ ਦੀ ਬਾਂਹ 'ਚ ਤਿਲਕਾ ਦਿੱਤਾ। ਦਿਨ ਚੜ੍ਹਿਆ, ਸਾਰੇ ਪਿੰਡ 'ਚ ਹਾਹਾਕਾਰ ਮੱਚ ਗਈ। ਦੋ ਮਹੀਨੇ ਲਾਲਾ ਉਹਨੂੰ ਪਤਾ ਨਹੀਂ ਕਿੱਥੇ-ਕਿੱਥੇ ਲਈ ਫਿਰਦਾ ਰਿਹਾ। ਇੱਕ ਦਿਨ ਬਠਿੰਡੇ ਤੋਂ ਪਰੇ ਇੱਕ ਪਿੰਡ 'ਚ ਉਹ ਠਹਿਰੇ। ਚਾਰ ਦਿਨ ਉਹ ਉੱਥੇ ਹੀ ਰਹੇ। ਜਿਸ ਘਰ 'ਚ ਉਹ ਰਹਿੰਦੇ ਸੀ, ਉਹ ਆਦਮੀ ਹਿਮਾਲਿਆ 'ਚੋਂ ਆਇਆ ਸੀ ਤੇ ਉਹ ਲਾਲੇ ਦੇ ਛੋਟੇ ਦੋਹਾਂ ਭਰਾਵਾਂ ਨੂੰ ਜਾਣਦਾ ਸੀ, ਜਿਹੜੇ ਹਿਮਾਲਿਆ 'ਚ ਹੁਣ ਰਹਿੰਦੇ ਸੀ। ਭੂਰੋ ਨੇ ਜਦੋਂ ਪੰਜਵੇਂ ਦਿਨ ਤੜਕੇ ਉੱਠ ਕੇ ਦੇਖਿਆ ਕਿ ਉਹਦੇ ਕੋਲ ਡਹੀ ਮੰਜੀ ਖਾਲੀ ਪਈ ਐ। ਦੁਪਹਿਰ ਥਾਈਂ ਉਹਨੂੰ ਉਡੀਕਦੀ ਰਹੀ, ਆਥਣ ਤੇ ਫਿਰ ਰਾਤ। ਹੁਣ ਦੂਜਾ ਦਿਨ ਚੜ੍ਹਿਆ ਤੇ ਇਸ ਤਰ੍ਹਾਂ ਕਰਦਿਆਂ ਦੋ ਦਿਨ ਹੋਰ ਲੰਘ ਗਏ। ਘਰ ਦੇ ਮਾਲਕ ਨੇ ਭੂਰੋ ਨੂੰ ਦੱਸਿਆ ਵੀ ਕਿ ਲਾਲਾ ਦਸ ਕੁ ਦਿਨ ਲਾ ਕੇ ਫੇਰ ਆਏਗਾ। ਪੰਦਰਾਂ-ਵੀਹ ਦਿਨ ਲੰਘ ਗਏ। ਘਰ ਆਲੇ ਨੇ ਇੱਕ ਦਿਨ ਨਿਮੋਝੂਣਾ ਜਿਹਾ ਹੋ ਕੇ ਭੂਰੋ ਨੂੰ ਆਖਤਾ। "ਤੂੰ ਤਾਂ ਹੁਣ ਏਸੇ ਘਰ ਦੀ ਰਾਣੀ ਐਂ।" ਜਦੋਂ ਪਾਕਿਸਤਾਨ ਬਣਿਆ, ਲਾਲੇ ਦੀ ਉਮਰ ਸੱਠ ਸਾਲ ਦੇ ਨੇੜੇ ਢੁੱਕੀ ਹੋਈ ਸੀ। ਹੁਣ ਉਹਤੋਂ ਇਹ ਕੰਮ ਨਹੀਂ ਸੀ ਹੁੰਦਾ। ਗੋਡੇ ਦੁਖਦੇ ਸੀ, ਨਿਗਾਹ ਘਟ ਗਈ ਸੀ, ਢਿੱਡ ਵਿੱਚ ਮਿੰਨ੍ਹਾ-ਮਿੰਨ੍ਹਾ ਦਰਦ ਰਹਿੰਦਾ। ਹੁਣ ਉਹ ਪਿੰਡੋਂ ਬਾਹਰ ਨਹੀਂ ਸੀ ਜਾਂਦਾ। ਉਹਦੇ ਵੱਡੇ ਭਾਈ ਨੇ ਉਹਨੂੰ ਘਰ 'ਚ ਇੱਕ ਵੱਖਰੀ ਕੋਠੜੀ ਦੇ ਦਿੱਤੀ। ਘਰ ਰੋਟੀ-ਪਾਣੀ ਖਾ ਕੇ ਉਹ ਸੱਥ 'ਚ ਬੈਠਾ ਰਹਿੰਦਾ, ਨਵੇਂ ਗੱਭਰੂਆਂ ਨੂੰ ਤੀਵੀਆਂ ਦੀਆਂ ਗੱਲਾਂ ਸੁਣਾਉਂਦਾ। ਇੱਕ-ਇੱਕ ਤੀਵੀਂ ਬਾਰੇ ਉਹਨੂੰ ਯਾਦ ਸੀ, ਕਿੱਥੋਂ ਲਿਆਂਦੀ, ਕਿੱਥੇ ਰੱਖੀ ਤੇ ਫਿਰ ਕੀਹਨੂੰ ਕਿੰਨੇ 'ਚ ਵੇਚੀ।
ਉਹਨੂੰ ਇਹ ਵੀ ਪਤਾ ਸੀ ਕਿ ਕਿਹੜੀ ਤੀਵੀਂ ਉਹਤੋਂ ਵੀ ਅੱਗੇ ਹੋਰ ਕਿੱਥੇ ਛੱਡੀ। "ਬਾਬਾ, ਕਿੰਨੀਆਂ ਤੀਵੀਆਂ ਪੱਟੀਆਂ ਫੇਰ?" ਮੁੰਡੇ ਪੁੱਛਦੇ। "ਸਾਰੀਆਂ ਤਾਂ ਯਾਦ ਨੇ, ਗਿਣ ਲਓ ਜੇ ਗਿਣਨੀਆਂ ਨੇ।" ਲਾਲੇ ਨੇ ਉਂਗਲੀਆਂ ਦੇ ਪੋਟੇ ਫੜਨੇ ਸ਼ੁਰੂ ਕੀਤੇ। ਵੀਹ ਕੁ ਤੀਵੀਆਂ ਗਿਣਾ ਕੇ ਲਾਲੇ ਨੇ ਕਿਹਾ, "ਇੱਕ ਕਾਲਕਿਆਂ ਆਲੀ।" ਤੇ ਫੇਰ ਉਹ ਚੁੱਪ ਹੋ ਗਿਆ। "ਹੋਰ?" ਇੱਕ ਨੌਜਵਾਨ ਨੇ ਪੁੱਛਿਆ। "ਬੱਸ ਐਨੀਆਂ ਕੁ ਹੋਰ ਹੋਣੀਆਂ ਏ।" ਲਾਲੇ ਦਾ ਖ਼ਿਆਲ ਜਿਵੇਂ ਉੱਖੜ ਗਿਆ ਸੀ। ਕਈ ਦਿਨਾਂ ਤੋਂ ਲਾਲਾ ਹੁਣ ਸੱਥ 'ਚ ਨਹੀਂ ਸੀ ਦੇਖਿਆ। ਮੁੰਡੇ ਹੱਸਦੇ, "ਲਾਲਾ ਬੁੜ੍ਹਾ ਪਤਾ ਨਹੀਂ ਹੁਣ ਕਿਹੜੇ ਖੂਹ 'ਚ ਰਹਿੰਦਾ।" ਇੱਕ ਦਿਨ ਸਵੇਰੇ ਹੀ ਲਾਲੇ ਦੀ ਭਤੀਜ ਨੂੰਹ ਚਾਹ ਫੜਾਉਣ ਆਈ ਸੀ ਤਾਂ ਦੇਖਿਆ ਤਾਂ ਬੁੜ੍ਹਾ ਮੰਜੀ ਤੋਂ ਥੱਲੇ ਡਿੱਗਿਆ ਪਿਆ। ਭੂੰਜੇ ਕੁੰਡਾ ਤੇ ਤੌੜਾ ਆਦਿ ਨਿੱਕ-ਸੁੱਕ ਜਿਹੜਾ ਮੰਜੀ ਦੇ ਕੋਲ ਪਿਆ ਸੀ, ਉਹ 'ਤੇ ਡਿੱਗ ਕੇ ਉਹਦਾ ਮੂੰਹ ਸਾਰਾ ਉੱਜੜ ਗਿਆ। "ਬਾਬਾ!" ਬਹੂ ਨੇ ਆਵਾਜ਼ ਦਿੱਤੀ। ਬਾਬਾ ਬੋਲਿਆ ਨਾ। ਚਾਹ ਦੀ ਗੜਵੀ ਬਹੂ ਨੇ ਦੇਹਲੀ 'ਤੇ ਰੱਖ ਦਿੱਤੀ। ਗਰਦਨ ਥੱਲੇ ਸਹਾਰਾ ਦੇ ਕੇ ਬੁੜ੍ਹੇ ਨੂੰ ਬੈਠਾ ਕੀਤਾ ਤੇ ਮੰਜੀ 'ਤੇ ਪਾ ਦਿੱਤਾ। ਬਾਬੇ ਦੇ ਬੁੱਲ੍ਹ ਫਰਕਦੇ ਸੀ। "ਭੂਰੋ!" ਚਾਹ ਦੀ ਗੜਵੀ ਉਹ ਮੋੜ ਕੇ ਲੈ ਗਈ। ਦੂਜੇ ਦਿਨ ਹੀ ਲਾਲਾ ਮਰ ਗਿਆ। ਅਰਥੀ 'ਤੇ ਪਾਉਣ ਤੋਂ ਪਹਿਲਾਂ ਜਦ ਉਹਨੂੰ ਨਵ੍ਹਾਉਣ ਲੱਗੇ, ਦੇਖਿਆ ਉਹਨੇ ਆਪਣੇ ਖੱਬੇ ਹੱਥ ਦੀ ਮੁੱਠੀ ਘੁੱਟ ਕੇ ਮੀਟੀ ਹੋਈ ਐ। "ਮਲ ਕੇ ਨਵ੍ਹਾ ਓਏ ਚਾਚੇ ਨੂੰ।" ਇੱਕ ਆਦਮੀ ਨੇ ਲਾਲੇ ਦੇ ਭਤੀਜੇ ਨੂੰ ਕਿਹਾ। ਭਤੀਜਾ ਚੰਗੀ ਤਰ੍ਹਾਂ ਹੱਥ ਫੇਰਨ ਲੱਗਾ। ਖੱਬੇ ਹੱਥ ਦੀ ਮੁੱਠੀ ਖੁੱਲ੍ਹੇ ਨਾ। ਜਦੋਂ ਜ਼ੋਰ ਲਾ ਕੇ ਉਹਨੇ ਮੁੱਠੀ ਖੋਲ੍ਹੀ ਤਾਂ ਭਰਿੰਡ ਵਾਂਗ ਦਗਦੀ ਉਸ 'ਚ ਸੋਨੇ ਦੀ ਛਾਂਪ ਸੀ। ਧੰਨਵਾਦ।